ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਜੀ? ਮੈਂ ਉਮੀਦ ਕਰਦਾ ਤੁਸੀਂ ਸਾਰੇ ਮੇਰੇ ਵੀਰ ਭਰਾ ਸਾਰੇ ਬਹੁਤ ਵਧੀਆ ਹੋਵੋਗੇ। ਪਹਿਲਾਂ ਤਾਂ ਤੁਹਾਥੋਂ ਸਾਰਿਆਂ ਤੋਂ ਮਾਫੀ ਚਾਹੁੰਦੇ ਕਿਉਂਕਿ ਵੀਰੋ ਟਾਈਮ ਨਹੀਂ ਲੱਗ ਰਿਹਾ ਕੁਛ, ਆਪਾਂ ਤਾਂ ਹੀ ਫੇਸਬੁੱਕ, YouTube ਤੇ ਵੀਡੀਓ ਨਹੀਂ ਪਾ ਰਹੇ। ਤੇ ਹੁਣ ਕੋਸ਼ਿਸ਼ ਕਰਿਆ ਕਰਾਂਗੇ ਵੀ ਆਪਾਂ ਤੁਹਾਡੇ ਲਈ ਸੇਲ ਪਰਚੇਸ ਵਾਲੀ ਵੀਡੀਓ YouTube ਤੇ ਫੇਸਬੁੱਕ ਤੇ ਵੀ ਲੈ ਕੇ ਆਈਏ। ਬਾਕੀ ਮਿੱਤਰੋ, ਆਜੋ ਆਪਾਂ ਇਸ ਘੋੜੀ ਬਾਰੇ ਗੱਲ ਕਰਦੇ, ਯਾਨੀ ਕਿ ਵਛੇਰੀ ਬਾਰੇ ਗੱਲ ਕਰਦੇ ਹਾਂ। ਵਛੇਰੀ ਦਾ ਖਾਨਦਾਨ ਬਹੁਤ ਵਧੀਆ ਹੈ ਤੇ ਬਾਕੀ ਵਛੇਰੀ ਆਪ ਬਹੁਤ ਚੰਗੀ ਆ। ਜਿਹੜੇ ਬੰਦੇ ਨੇ ਪਹਿਲੀ ਵਾਰੀ ਲੈਣੀ ਆ, ਉਹਦੇ ਲਈ ਇਹ ਵਛੇਰੀ ਬਿਲਕੁਲ ਪਰਫੈਕਟ ਹੈ ਤੇ ਵਾਜਬ ਦੇ ਭਾਅ ਦੀ ਆ। ਲੱਖ ਰੁਪਈਏ ਤੋਂ ਥੱਲੇ ਬਣ ਜੂ ਤੁਹਾਨੂੰ। ਮਾਲਕਾਂ ਦਾ ਨੰਬਰ ਮੈਂ ਸਕਰੀਨ ਤੇ ਸ਼ੋਅ ਕਰਤਾ, ਤੁਸੀਂ ਬਾਈ ਨੂੰ ਫੋਨ ਲਾ ਲਿਓ। ਬਾਕੀ ਰੇਟ ਸੁਧੇ ਜਿੰਨੀ ਵੀ ਜਾਣਕਾਰੀ ਹੈ, ਆਪਾਂ ਵੀਡੀਓ ਦੇ ਵਿੱਚ ਸ਼ੇਅਰ ਕਰ ਦੇਣੀ ਆ। ਇਹ ਵਛੇਰੀ ਦੋਸਤੋ ਲਾਲ ਚੰਬੀ ਆ। ਇਹ ਜੌਂਡੀਅਰ ਘੋੜੇ ਦੀ ਬੱਚੀ ਹੈ ਜੀ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਤੇ ਬਾਈ ਕਹਿੰਦਾ ਇਹਦੀ ਉਮਰ ਸਹੀ ਨੈਟ 14 ਮਹੀਨੇ ਹੋ ਗਈ। ਤੇ ਇਹ ਘੋੜੀ ਮੋਗੇ ਜ਼ਿਲ੍ਹੇ ਦੇ ਪਿੰਡ ਦੱਲੂਵਾਲ ਦੇ ਵਿੱਚ ਖੜੀ ਹੈ ਜੀ। ਤੇ ਬਾਈ ਹੋਣਾਂ ਨੇ ਇਹਦੇ ਮੁੱਲ ਦੀ ਜਿਹੜੀ ਮੁੱਲ ਕੀਤਾ ਜਿਹੜਾ, ਉਹ ਕੀਤਾ 85,000 ਰੁਪਈਆ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਸੁੰਬਾਂ ਤੋਂ ਲੈ ਕੇ ਪੈਰਾਂ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਵਛੇਰੀ ਦੇ ਵਿੱਚ। ਆਪਾਂ ਕਹਿ ਸਕਦੇ ਹਾਂ ਪੂਰੀ ਸ਼ੋਅ ਕੁਆਲਿਟੀ ਵਛੇਰੀ ਹੈ। ਕੰਨਾਂ ਕੁੰਨਾਂ ਦੀ ਪੂਰੀ ਸੁਨੱਖੀ ਹੈ ਜੀ, ਬਾਲ ਭੌਰੀਆਂ ਦੀ ਸਾਫ਼ ਆ। ਤੇ ਡਾਕਟਰ ਗੁਲਜ਼ਾਰ ਦੇ ਕੋਲੇ ਹੈ ਜੀ। ਤੇ ਬਾਈ ਹੋਣਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋਗੇ। ਬਾਈ ਦਾ ਮੈਂ ਨੰਬਰ ਸਕਰੀਨ ਤੇ ਮੈਂਸ਼ਨ ਕੀਤਾ। ਤੇ ਇਹ ਲਾਲ ਚੰਬੀ ਵਛੇਰੀ ਹੈ ਜੀ, ਮਾਂ ਵੀ ਇਹਦੀ ਚੰਬੀ ਆ। ਬਾਈ ਕਹਿੰਦਾ ਵੀ 61-62 ਇੰਚ ਦੀ ਇਹਦੀ ਮਾਂ ਗੀ, ਬਹੁਤ ਚੰਗੀ ਮਾਂ ਇਹਦੀ ਤੇ ਚੰਗੀ ਹਾਈਟ ਕਰਨ ਵਾਲੀ ਚੰਗੀ ਵਛੇਰੀ ਹੈ ਜੀ। ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ ਬਾਈ ਹੋਰੀ। ਤੇ ਜੇ ਤੁਸੀਂ ਆਪਣਾ ਜਾਨਵਰ ਵੇਚਣਾ ਵੀਡੀਓ ਪਵਾ ਕੇ, ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਆਪਾਂ ਨੰਬਰ ਆਪਣਾ ਵੀ ਸ਼ੋਅ ਕਰਤਾ ਸਕਰੀਨ ਤੇ। ਧੰਨਵਾਦ ਜੀ।